ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਪਰਮੇਸ਼ਰ ਜੀ ਨੇ ਅੱਜ ਰਾਤ ਦੇ ਸਮੇਂ 'ਚ ਸਾਨੂੰ ਇਕੱਠੇ ਕੀਤਾ ਤਾਂ ਕਿ ਅਸੀਂ ਪ੍ਰਭੂ ਜੀ ਦੇ ਨਾਮ ਦੀ ਮਹਿਮਾ ਤੇ ਵਡਿਆਈ ਕਰੀਏ। ਤੋ ਆਓ ਪਰਮੇਸ਼ਰ ਜੀ ਦੀ ਮਹਿਮਾ ਕਰਦੇ ਹਾਂ ਇੱਕ ਗੀਤ ਦੇ ਨਾਲ। Hallelujah, hallelujah. तेरे प्यार की ये वफा थी, मेरा जीवन संवर गया। तेरे प्यार की ये वफा थी, मेरा जीवन संवर गया। बदन था टूटा हुआ, बंधनों से जकड़ा था मैं। बदन था टूटा हुआ, बंधनों में जकड़ा था मैं। तेरे प्यार की ये वफा थी, मेरा जीवन संवर गया। तेरे प्यार की ये वफा थी, मेरा जीवन संवर गया। चाहा है तूने मुझे, मेरे सारे गम ले लिए। चाहा है तूने मुझे, मेरे सारे गम ले लिए। बख्श दिए तूने मैंने जो भी गुनाह किए। तूने सहारा दिया, गमों में डूबा था मैं। तूने सहारा दिया, गमों में डूबा था मैं। तेरे प्यार की ये वफा थी, मेरा जीवन संवर गया। तेरे प्यार की ये वफा थी, मेरा जीवन संवर गया। रूह की ताज़ा हवा मेरे दिल को जैसे लगी। रूह की ताज़ा हवा मेरे दिल को जैसे लगी। मौत की आंधियों में जैसे जीने की राह बन गई।
मौत की आंधियों में जैसे जीने की राह बन गई, तूने सहारा दिया, गमों में डूबा था मैं। तूने सहारा दिया, गमों में डूबा था मैं। तेरे प्यार की ये वफा थी, मेरा जीवन संवर गया। तेरे प्यार की ये वफा थी, मेरा जीवन संवर गया। मेरी मुश्किलों में है तू मेरा मुश्किल कशा, मेरी मुश्किलों में तू है मेरा मुश्किल कशा। मुझे संभाल लिया है तेरी ये रज़ा, मुझे संभाल लिया है तेरी ये रज़ा। गुनाहों में डूबा था मैं, मेरा रहबर तू बन गया। गुनाहों में डूबा था मैं, मेरा रहबर तू बन गया। तेरे प्यार की ये वफा थी, मेरा जीवन संवर गया। बदन था टूटा हुआ, बंधनों में जकड़ा था मैं। बदन था टूटा हुआ, बंधनों में जकड़ा था मैं। तेरे प्यार की ये वफा थी, मेरा जीवन संवर गया। तेरे प्यार की ये वफा थी, मेरा जीवन संवर गया। ਮੇਰਾ ਜੀਵਨ ਸਵਰ ਗਿਆ। ਹਾਲੇਲੂਇਆ। ਧੰਨਵਾਦ ਕਰਦੇ ਪਰਮੇਸ਼ਰ ਜੀ ਦਾ, ਜੋ ਪਰਮੇਸ਼ਰ ਜੀ ਨੇ ਸੱਚਮੁੱਚ ਅੱਜ ਸਾਡੇ ਸਾਰੇ ਬੰਧਨਾਂ ਨੂੰ ਤੋੜਿਆ ਹੈ। ਅੱਜ ਪਰਮੇਸ਼ਰ ਨੇ ਸਾਡੇ ਜੀਵਨ ਨੂੰ ਕੀ ਕੀਤਾ ਹੈ? ਸਵਾਰ ਦਿੱਤਾ ਹੈ। ਤਾਂ ਆਓ ਅੱਜ ਰਾਤ ਦੇ ਭਜਨ, ਅੱਜ ਦੇ ਵਚਨ ਦੇ ਵਿੱਚ ਦੇਖਦੇ ਹਾਂ। ਅੱਜ ਰਾਤ ਦਾ ਵਚਨ ਹੈ ਕਹਾਉਤਾਂ ਪੰਜ ਅਧਿਆਇ ਦੀ ਇੱਕੀ ਨੰਬਰ ਆਇਤ, ਕਿਉਂਕਿ ਜੋ ਮਨੁੱਖ ਦੇ ਰਾਹ ਯਹੋਵਾ ਦੀ ਨਿਗਾਹ ਦੇ ਵਿੱਚ ਸਾਹਮਣੇ ਹਨ ਅਤੇ ਉਹ ਉਸ ਦੇ ਸਾਰੇ ਮਾਰਗਾਂ ਨੂੰ ਜਾਂਚਦਾ ਹੈ। ਹਾਲੇਲੂਇਆ। ਅੱਜ ਦੇ ਵਚਨ ਦੇ ਵਿੱਚ ਪਰਮੇਸ਼ਰ ਜੀ ਆਖਦੇ, ਪਰਮੇਸ਼ਰ ਜੀ ਕਹਿੰਦੇ ਕਿ ਯਹੋਵਾ ਮੇਰੇ ਅੱਗੇ ਕਹਿੰਦਾ ਤੁਹਾਡੇ ਸਾਰੇ ਰਾਹ ਜਿਹੜੇ ਆ ਨਾ ਖੁੱਲ੍ਹੇ ਆ, ਸਿੱਧੇ ਤੇ ਖੁੱਲ੍ਹੇ ਆ। ਤੇ ਪਰਮੇਸ਼ਰ ਕਹਿੰਦੇ ਮੈਂ ਤੁਹਾਡੇ ਹਰ ਇੱਕ ਰਾਹ ਨੂੰ ਜਾਂਚਦਾ, ਮੈਂ ਤੁਹਾਡੇ ਦਿਲਾਂ ਨੂੰ ਜਾਂਚਦਾ ਆ। ਤਾਂ ਸੱਚਮੁੱਚ ਅੱਜ ਅਸੀਂ ਉਸ ਦੀ ਪਰਖ ਦੇ ਵਿੱਚ ਖਰੇ ਉਤਰਨਾ ਆ। ਤਾਂ ਅੱਜ ਅਸੀਂ ਪ੍ਰਾਰਥਨਾ ਕਰਦੇ ਇਸ ਵਚਨ ਦੇ ਦੁਆਰਾ। Hallelujah, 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 hallelujah. ਮਹਾਨ ਖੁਦਾਵੰਦ ਜੀ, ਤੁਹਾਡਾ ਧੰਨਵਾਦ ਕਰਦੇ, ਸਮਰਥੀ ਪਰਮੇਸ਼ਰ ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰਦੇ ਹਾਂ। ਧੰਨਵਾਦ ਕਰਦੇ ਖੁਦਾਵੰਦ ਜੀ, ਜੋ ਤੁਸੀਂ ਸਾਨੂੰ ਅੱਜ ਰਾਤ ਦੇ ਵਚਨ ਦੇ ਵਿੱਚ ਪਰਮੇਸ਼ਰ ਜੀ ਸੱਚਮੁੱਚ ਸਾਨੂੰ ਸਿਖਾਇਆ ਖੁਦਾ ਕਿ ਤੁਹਾਡੇ ਅੱਗੇ ਸਾਡੇ ਸਾਰੇ ਰਾਹ ਪਰਮੇਸ਼ਰ ਜੀ ਖੁੱਲ੍ਹੇ ਨੇ ਔਰ ਪਰਮੇਸ਼ਰ ਜੀ ਸਭ ਕੁਛ ਤੁਸੀਂ ਪਰਮੇਸ਼ਰ ਤੁਹਾਡੇ ਅੱਖਾਂ ਦੇ ਸਾਹਮਣੇ ਖੁੱਲ੍ਹਾ ਮੇਰੇ ਪ੍ਰਭੂ ਜੀ। ਸੱਚਮੁੱਚ ਖੁਦਾਵੰਦ ਜੀ, ਤੁਸੀਂ ਕਿਹਾ ਕਿ ਮੈਂ ਪਰਮੇਸ਼ਰ ਜੀ, ਤੁਸੀਂ ਕਿਹਾ ਮਨੁੱਖ ਦੀ ਚਾਲ ਨੂੰ ਜਾਂਚਦਾ, ਮੇਰੇ ਪ੍ਰਭੂ ਜੀ ਦਇਆ ਕਰੋ। ਅੱਜ ਪਰਮੇਸ਼ਰ ਜੀ ਸਾਡੀਆਂ ਚਾਲਾਂ ਖੁਦਾਵੰਦ ਜੀ ਤੁਹਾਡੇ ਅੱਗੇ ਖੁਦਾ ਖੁਦਾਵੰਦ ਜੀ ਖਰੀਆਂ ਹੋਣ ਮੇਰੇ ਪ੍ਰਭੂ ਜੀ, ਔਰ ਪਰਮੇਸ਼ਰ ਅਸੀਂ ਤੁਹਾਡੇ ਸਾਹਮਣੇ ਖਰੇ ਉਤਰੀਏ ਮੇਰੇ ਖੁਦਾਵੰਦ ਜੀ। ਔਰ ਪ੍ਰਭੂ ਇਹਨਾਂ ਵਚਨਾਂ ਦੇ ਦੁਆਰਾ ਸਾਨੂੰ ਜੀਵਨ ਦੇਣਾ ਖੁਦਾ, ਇਹਨਾਂ ਵਚਨਾਂ ਦੇ ਦੁਆਰਾ ਪਰਮੇਸ਼ਰ ਸਾਨੂੰ ਆਤਮਿਕ ਦਾਨਾਂ ਵਰਦਾਨਾਂ ਦੇ ਨਾਲ ਆਤਮਿਕ ਸ਼ਾਂਤੀ ਦੇਣਾ, ਬਲੈਸ ਕਰਨਾ ਖੁਦਾ। ਪਰਮੇਸ਼ਰ ਜੀ ਧੰਨਵਾਦ ਕਰਦੇ ਖੁਦਾ, ਵੈਰੀ ਦੀ ਕੋਈ ਵੀ ਸ਼ਕਤੀ ਇਸ ਵਚਨ ਨੂੰ ਸਾਡੇ ਜੀਵਨ ਚੋਂ ਚੁਰਾਣੇ ਨਾ ਪਾਏ, ਇਹ ਵਚਨ ਸਾਡੇ ਜ਼ਿੰਦਗੀਆਂ 'ਚ ਲੱਖਾਂ ਗੁਣਾ ਫਲਾਂ ਨੂੰ ਲੈ ਕੇ ਆਵੇ। ਪਰਮੇਸ਼ਰ ਜੀ ਧੰਨਵਾਦ ਕਰਦੇ ਖੁਦਾਵੰਦ ਜੀ, ਜੋ ਤੁਸੀਂ ਸਾਨੂੰ ਹੁਣ ਤੱਕ ਸੰਭਾਲਿਆ, ਦਿਨ ਭਰ ਦੇ ਸਾਰੇ ਸਮੇਂ ਦੇ ਵਿੱਚ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ, ਆਸ਼ੀਸ਼ਾਂ ਦੇ ਬਰਕਤਾਂ ਦੇ ਨਾਲ ਬਲੈਸ ਕੀਤਾ ਹੈ। ਧੰਨਵਾਦ ਕਰਦੇ ਮੇਰੇ ਮਹਾਨ ਪਰਮੇਸ਼ਰ ਜੀ, ਜੋ ਤੁਸੀਂ ਸਾਨੂੰ ਰਾਤ ਦੇ ਸਮੇਂ ਵਿੱਚ ਲੈ ਕੇ ਆਂਦਾ ਪ੍ਰਭੂ ਜੀ। ਰਾਤ ਦੇ ਸਮੇਂ ਦੇ ਲਈ ਪਰਮੇਸ਼ਰ ਜੀ ਤੁਸੀਂ ਸਾਨੂੰ ਇੱਕ ਵਾਰ ਫਿਰ ਮੌਕਾ ਦਿੱਤਾ ਕਿ ਅਸੀਂ ਇਕੱਠੇ ਹੋ ਕੇ ਪ੍ਰਭੂ ਤੁਹਾਡੇ ਨਾਮ ਦੀ ਮਹਿਮਾ ਕਰੀਏ। ਔਰ ਪਰਮੇਸ਼ਰ ਜੀ ਦਿਨ ਭਰ ਦੇ ਸਾਰੇ ਗਲਤੀਆਂ ਗੁਨਾਹਾਂ ਦੇ ਮਾਫੀ ਦੇ ਲਈ ਪ੍ਰਭੂ ਜੀ ਤੁਸੀਂ ਸਾਨੂੰ ਤੌਬਾ ਦਾ ਮੌਕਾ ਦਿੱਤਾ ਮੇਰੇ ਪ੍ਰਭੂ। ਅਸੀਂ ਤੌਬਾ ਕਰਦੇ ਦਿਨ ਭਰ ਵਿੱਚ ਹੋਏ ਸਾਰੇ ਗਲਤੀਆਂ ਗੁਨਾਹਾਂ ਦੇ ਲਈ ਖੁਦਾ, ਸਾਡੇ ਕੋਲੋਂ ਜੋ ਵੀ ਪ੍ਰਭੂ ਜਾਣੇ ਅਣਜਾਣੇ ਦੇ ਵਿੱਚ ਗਲਤੀਆਂ ਗੁਨਾਹ ਹੋ ਗਏ ਉਹਨਾਂ ਨੂੰ ਮਾਫ ਕਰਨਾ। ਸਾਡੇ ਉੱਠਣ ਬੈਠਣ 'ਚ, ਦੇਖਣ 'ਚ, ਸੋਚਣ ਵਿਚਾਰਨ 'ਚ ਪ੍ਰਭੂ ਜੀ ਬਹੁਤ ਸਾਰੇ ਗਲਤੀਆਂ ਗੁਨਾਹ ਹੋ ਜਾਂਦੇ ਖੁਦਾ, ਤੁਸੀਂ ਮਾਫ ਕਰਨ ਵਾਲੇ ਪਰਮੇਸ਼ਰ, ਸਾਡੇ 'ਤੇ ਦਇਆ ਕਰੋ ਖੁਦਾ। ਅੱਗੇ ਤੋਂ ਸਾਨੂੰ ਪਵਿੱਤਰ ਜੀਵਨ ਦੇਣਾ, ਸਾਡਾ ਉੱਠਣਾ ਬੈਠਣਾ ਚੱਲਣਾ ਫਿਰਨਾ ਤੁਹਾਡੀ ਹਜ਼ੂਰੀ 'ਚ ਤੁਹਾਨੂੰ ਪਸੰਦ ਆਵਣ ਵਾਲਾ ਹੋਵੇ ਮੇਰੇ ਪ੍ਰਭੂ, ਦਇਆ ਕਰੋ, ਕਿਰਪਾ ਕਰੋ ਸਮਰਥੀ ਖੁਦਾਵੰਦ ਜੀ। ਰਾਤ ਦੇ ਸਮੇਂ ਦੇ ਲਈ ਪ੍ਰਾਰਥਨਾ ਕਰਦੇ ਖੁਦਾਵੰਦ ਜੀ। ਅੱਜ ਪਰਮੇਸ਼ਰ ਜੀ ਜਿੰਨੇ ਵੀ ਭੈਣ ਭਰਾ ਤੁਹਾਡੀ ਹਜ਼ੂਰੀ 'ਚ ਬੈਠੇ ਹੋਏ ਨੇ ਖੁਦਾ, ਦਿਨ ਭਰ ਦੇ ਸਾਰੇ ਬੋਝ ਨੂੰ ਖੁਦਾਵੰਦ ਜੀ ਆਪਣੇ ਕੰਧਿਆਂ 'ਤੇ ਲੈ ਕੇ ਬੈਠੇ ਪਰਮੇਸ਼ਰ ਜੀ, ਅੱਜ ਇਹਨਾਂ ਦੇ ਸਾਰੇ ਬੋਝ ਨੂੰ ਖੁਦਾਵੰਦ ਜੀ ਤੁਸੀਂ ਉਠਾ ਲਓ ਔਰ ਪਰਮੇਸ਼ਰ ਜੀ ਇਹਨਾਂ ਨੂੰ ਸੱਚੀ ਸ਼ਾਂਤੀ ਦੇਣਾ, ਪਰਮੇਸ਼ਰ ਜੀ ਆਰਾਮ ਦੇਣਾ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਰ ਜੀ ਜਿੰਨੇ ਭੈਣ ਭਰਾ ਕਿਸੇ ਦੁੱਖ ਬੋਝ ਦੇ ਵਿੱਚ ਆ, ਤਕਲੀਫ 'ਚ ਆ, ਕਿਸੇ ਬੰਧਨ 'ਚ ਆ, ਕਿਸੇ ਪਰਮੇਸ਼ਰ ਜੀ ਦੁਸ਼ਟ ਦੇ ਸਾਏ ਦੇ 'ਚ ਆ, ਪਰਮੇਸ਼ਰ ਜੀ ਹਰ ਇੱਕ ਨੂੰ ਤੁਸੀਂ ਆਜ਼ਾਦ ਕਰੋ ਮੇਰੇ ਪ੍ਰਭੂ। ਹਰ ਇੱਕ ਘਰ ਪਰਿਵਾਰ ਨੂੰ ਪਰਮੇਸ਼ਰ ਜੀ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਖੁਦਾਵੰਦ ਜੀ ਤੁਹਾਡੇ ਪਾਕ ਪਵਿੱਤਰ ਲਹੂ ਦੇ ਵਿੱਚ ਕਵਰ ਕਰਦੇ ਹਾਂ। ਦੇਸ਼ਾਂ ਵਿਦੇਸ਼ਾਂ ਵਿੱਚ ਬੈਠੇ ਹੋਏ ਭੈਣਾਂ ਭਾਈਆਂ ਨੂੰ ਵੀ ਪਰਮੇਸ਼ਰ ਜੀ ਤੁਸੀਂ ਆਪਣੇ ਹੱਥਾਂ 'ਚ ਸੰਭਾਲ ਕੇ ਰੱਖਣਾ ਪਰਮੇਸ਼ਰ ਜੀ। ਜੋ ਨਾਈਟ ਸ਼ਿਫਟ 'ਤੇ ਨੇ ਖੁਦਾਵੰਦ ਜੀ ਉਹਨਾਂ ਨੂੰ ਵੀ ਸੰਭਾਲ ਕੇ ਰੱਖਣਾ ਖੁਦਾਵੰਦ ਜੀ। ਜੋ ਰਸਤਿਆਂ ਵਿੱਚ ਆ ਪਰਮੇਸ਼ਰ ਸਫ਼ਰ 'ਤੇ ਖੁਦਾਵੰਦ ਜੀ ਉਹਨਾਂ ਨੂੰ ਵੀ ਸਹੀ ਸਲਾਮਤ ਘਰਾਂ ਵਿੱਚ ਵਾਪਸ ਲੈ ਕੇ ਆਉਣਾ ਮੇਰੇ ਪ੍ਰਭੂ। ਦਇਆ ਕਰਨਾ, ਰਹਿਮ ਕਰਨਾ, ਕਿਰਪਾ ਕਰਨਾ ਖੁਦਾਵੰਦ ਜੀ। ਆਪਣੇ ਦਾਸ ਦਾਸੀਆਂ ਉੱਪਰ ਵੀ ਦਇਆ ਕਰਨਾ, ਉਹਨਾਂ ਨੂੰ ਤੰਦਰੁਸਤੀ ਵਾਲਾ ਜੀਵਨ ਦੇਣਾ ਖੁਦਾ। ਮੇਰੇ ਸਮਰਥੀ ਪਰਮੇਸ਼ਰ ਜੀ ਜਦ ਵੀ ਤੁਹਾਡੇ ਬੱਚੇ ਸੌਣ ਦੇ ਲਈ ਜਾਣ ਖੁਦਾਵੰਦ ਜੀ, ਹਰ ਇੱਕ ਭੈਣ ਭਰਾ ਨੂੰ ਪਰਮੇਸ਼ਰ ਦੀ ਗੂੜੀ ਮਿੱਠੀ ਨੀਂਦ ਦੇ ਨਾਲ ਬਲੈਸ ਕਰਨਾ, ਹਰ ਇੱਕ ਭੈਣ ਭਰਾ ਦੇ ਉੱਪਰ ਦਇਆ ਕਰਨਾ, ਕਿਰਪਾ ਕਰਨਾ ਪ੍ਰਭੂ ਜੀ। ਰਾਤ ਦੇ ਸਮੇਂ ਗੂੜੀ ਮਿੱਠੀ ਦੀ ਨੀਂਦ ਦੇਣਾ ਖੁਦਾਵੰਦ ਜੀ, ਸੁਪਨੇ ਰਾਹੀਂ, ਦਰਸ਼ਨਾਂ ਰਾਹੀਂ ਤੁਸੀਂ ਗੱਲਾਂ ਬਾਤਾਂ ਕਰਨੀਆਂ ਖੁਦਾ, ਔਰ ਸਵੇਰੇ ਜਲਦੀ ਉਠਾਉਣਾ ਤੁਹਾਡੀ ਮਹਿਮਾ ਤੇ ਵਡਿਆਈ ਦੇ ਲਈ ਖੁਦਾਵੰਦ ਜੀ ਇਸਤੇਮਾਲ ਕਰਨਾ ਪਰਮੇਸ਼ਰ ਜੀ। ਪਰਮੇਸ਼ਰ ਜੀ ਦਇਆ ਕਰਨਾ, ਸਾਰੀ ਪ੍ਰਾਰਥਨਾ ਨੂੰ ਸਾਰੇ ਘਰਾਂ ਪਰਿਵਾਰਾਂ ਦੇ ਲਈ ਆਸ਼ੀਸ਼, ਬਰਕਤ, ਦਇਆ, ਭਲਾਈ, ਗੂੜੀ ਮਿੱਠੀ ਨੀਂਦ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਮੰਗਦੇ ਹਾਂ। Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ ਬਾਹਠ ਅੱਠ ਸੌ ਅੱਠ ਛਿਆਨਵੇਂ ਸੱਤ ਇਕੱਤੀ ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ ਅੱਠ ਤੋਂ ਸ਼ਾਮ ਅੱਠ ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ ਅੱਠ ਤੋਂ ਪਹਿਲਾਂ ਅਤੇ ਸ਼ਾਮ ਅੱਠ ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।